ਹਾਂਜੀ, ਕਾਹਦੇ ਵਾਸਤੇ ਇਕੱਠੇ ਹੋਏ ਪਿੰਡ ਵਾਲੇ? ਪਿੰਡ ਵਾਲੇ ਕਾਹਦੇ ਇਕੱਠੇ ਹੋਏ ਅੱਜ ਜੀ?
ਆਹ ਤੇ ਪਾਣੀ ਪੋਲਿਊਸ਼ਨ ਦਾ, ਸੁਆਹ ਦਾ ਤੇ ਪਾਣੀ ਗੰਦਾ।
ਇਹ ਟੀਮ ਆ ਰਹੀ ਆ?
ਟੀਮ ਆ ਰਹੀ ਹੈ ਜੀ।
ਅੱਛਾ ਜੀ।
ਦਿੱਲੀ ਟੀਮ ਆ ਰਹੀ, ਹੁਸ਼ਿਆਰਪੁਰ ਵਾਲੀ, ਚੰਡੀਗੜ੍ਹ ਵਾਲੀ। ਉਹਦੇ ਸੰਬੰਧੀ ਅਸੀਂ ਇਹ ਇਕੱਠ ਹੋਇਆ ਹੈ ਪਿੰਡ ਦਾ। ਪਿੰਡ ਵਾਲੇ ਦੁਖੀ ਬੜੇ, ਅੱਗੇ ਲੋਕਾਂ ਦੇ ਬੜੇ ਬੜੇ ਜਾਨਾਂ ਗਈਆਂ, ਮੌਤਾਂ ਹੋਈਆਂ ਸਾਡੇ ਪਿੰਡ 'ਚ। ਕੋਈ ਇਹ ਮਿਲ ਵਾਲੇ ਕਿਸੇ ਗੱਲ ਨਹੀਂ ਸੋਚੀ। ਅਸੀਂ ਬੜੀ ਵਾਰ ਕਹਿ ਕੇ ਬੈਠੇ ਹਾਂ, ਹੁਣ ਕੰਪਲੇਂਟ ਕੀਤੀ ਸੀ, ਅੱਜ ਆਇਆ ਮਹਿਕਮਾ, ਵੇਖੋ।
ਓਕੇ।
ਕਰਨੇ।
ਓਕੇ।
ਹਾਂਜੀ, ਆ ਜਾਓ, ਮੈਂ ਕਿਹਾ।
ਮੁਕੇਰੀਆਂ ਦੇ ਪਿੰਡ ਬਿਸ਼ਨਪੁਰ ਵਿਖੇ ਅੱਜ ਪਿੰਡ ਵਾਸੀ ਅਤੇ ਜਿੰਨੇ ਵੀ ਲਾਗੇ ਪਿੰਡਾਂ ਦੇ ਲੋਕ ਇਕੱਠੇ ਹੋਏ ਪਾਣੀ ਦੀ ਸਮੱਸਿਆ ਨੂੰ ਲੈ ਕੇ। ਉਹਨਾਂ ਵੱਲੋਂ ਇਹ ਗੱਲ ਕਿਹਾ ਵੀ ਪਿੰਡ ਵਾਸੀ ਅਤੇ ਲੋਕਾਂ ਵੱਲੋਂ ਕਿਹਾ ਗਿਆ, ਜਿਹੜੀ ਸ਼ੂਗਰ ਮਿਲ ਦੀ ਪਾਣੀ ਆ, ਉਹ ਸਾਰਾ ਹੀ ਗੰਦਾ ਹੁੰਦਾ, ਜਿਸ ਕਰਕੇ ਲੋਕ ਬਿਮਾਰ ਹੁੰਦੇ ਆ, ਜਿਹਦੇ ਨਾਲ ਬਿਮਾਰੀਆਂ ਵੀ ਹੁੰਦੀਆਂ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ। ਉੱਥੇ ਹੀ ਪਿੰਡ ਵਾਸੀਆਂ ਵੱਲੋਂ ਇਹ ਵੀ ਗੱਲ ਕਹੀ ਵੀ ਬਾਹਰੋਂ ਟੀਮ ਆਈ ਹੈ ਜਿਹੜੀ ਪਾਣੀ ਚੈੱਕ ਕਰਦੀ ਹੈ ਪ੍ਰਦੂਸ਼ਣ ਵਾਲੀ, ਉਹ ਪਾਣੀ ਚੈੱਕ ਕਰਦੀ ਹੈ, ਸੈਂਪਲ ਵੀ ਲਏ ਗਏ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ।
ਸਾਰਾ ਇਲਾਕਾ ਹੀ ਇੱਥੇ ਕਰਦੀ ਗੱਲਾਂ ਨਹੀਂ ਕਦੇ ਥੱਲੇ ਪਾਈ ਜਾਂਦੇ ਭੈਣ ਚੋਦ ਸਾਰੇ।
ਜਤਿੰਦਰ।
ਇੱਕ ਸਰ ਉਹ ਵੀ ਦੱਸਿਓ, ਜਿਹੜੀ ਆ ਮੁਸ਼ਕ ਆਉਂਦੀ ਰਹਿੰਦੀ 6 ਮਹੀਨੇ ਸਾਨੂੰ, ਆ ਜਿਹੜਾ ਉਹ ਕੂੜਾ ਜਿਹਾ ਕੱਢ ਕੇ ਬਾਹਰ ਲਾ ਦਿੰਦੇ ਇੱਥੇ ਬੋ ਵਾਲਾ, ਮੱਝ ਸਾਰੀ ਬਾਹਰ ਲਾ ਦਿੰਦੇ, ਸਾਰੇ ਆਲੇ ਦੁਆਲੇ ਇਲਾਕੇ 'ਚ ਆਉਂਦੀ ਰਹਿੰਦੀ ਬੜੀ। ਉਹਦਾ ਵੀ ਨਹੀਂ ਕੋਈ ਹੱਲ ਹੁੰਦਾ ਸਰ। ਇਹ ਜਾਣ ਬੁੱਝ ਕੇ ਰੱਖ ਛੱਡਦੇ ਇੱਥੇ 2-2 ਸਾਲ।
ਦਲਵਿੰਦਰ ਭਾਜੀ, ਮਾੜੇ ਜਿਹੇ ਨਾਲ ਹੋ ਜਾ, ਨਾਲ ਹੋ ਜਾ।
ਉਹ ਸਰਦਾਰ ਨੂੰ ਪੁੱਛੋ। ਕੀ ਕਹਿਣਾ ਚਾਹੁੰਦੇ? ਸਾਰੇ ਪਿੰਡ ਵਾਲੇ ਅੱਜ ਇਕੱਠੇ ਹੋਏ ਆ ਸ਼ੂਗਰ ਮਿਲ ਦੇ ਨਾਲ, ਕੀ ਕਹਿਣਾ?
ਸਰ, ਮੈਨੂੰ 5 ਸਾਲ ਹੋ ਗਏ ਚਿੱਠੀ ਲੈਟਰ डालते हुए, NGT, green tribunal Delhi, pollution ਵਿਭਾਗ ਪਟਿਆਲਾ, ਚੰਡੀਗੜ੍ਹ, ਸਾਰੇ।
ਹਾਂਜੀ, ਅੱਜ ਟੀਮ ਆਈ ਹੈ ਤੇ ਕੀ ਕਹਿਣਾ ਚਾਹੁੰਦੇ ਆ?
ਆਈ ਹੈ, ਮੈਂ ਇਹੀ ਕਹਿਣਾ ਕਿ ਤੁਹਾਡੇ ਸਾਹਮਣੇ ਆ ਸਾਰਾ ਕੁਝ। इसको खराब होते हुए इसकी वजह से उन्होंने पेपर मिल से मेरे को दूसरा कनेक्शन दिया।
ਅੱਛਾ, ਇਹ ਪਾਣੀ ਵਾਲਾ ਕਨੈਕਸ਼ਨ ਤਾਂ ਦਿੱਤਾ?
ਇਹ ਕਨੈਕਸ਼ਨ।
ਇਹ ਕਿਉਂ ਦਿੱਤਾ, ਕਿਉਂ ਆ?
ਕਿਉਂਕਿ ਪਾਣੀ ਗੰਦਾ ਕਰਕੇ। ਦੇਖ ਲਓ ਤੁਸੀਂ, ਆਪਣੇ ਆਪ ਹੀ ਦੇਖ ਲਓ।
ਠੀਕ ਹੈ, ਕੀ ਕਹਿਣਾ ਚਾਹੁੰਦੇ ਆ ਸਰਪੰਚ ਸਾਹਿਬ?
ਸਾਡੀ ਇਹ ਹੈ ਕਿ ਅਸੀਂ ਬੇਨਤੀ ਕੀਤੀ ਇਹਨਾਂ ਅੱਗੇ ਕਿ ਆਹ ਸਾਡਾ ਟਿਊਬਵੈੱਲ ਦਾ ਪਾਣੀ ਦੇਖ ਲਿਆ ਤੁਸੀਂ, ਸਾਰੇ ਪਿੰਡ 'ਚ ਪਾਣੀ ਦਾ ਆਉਂਦਾ ਗੰਦਾ ਪਾਣੀ। ਸੁਆਹ ਦੂਜਾ ਪ੍ਰਦੂਸ਼ਣ ਇਹ ਹੈ ਕਿ ਸੁਆਹ ਇੰਨੀ ਜ਼ਿਆਦਾ ਆ ਰਹੀ ਹੈ ਪਿੰਡਾਂ 'ਚ, ਘੱਟੋ ਘੱਟ ਘਰ ਘਰ ਗੋਡੇ ਗੋਡੇ ਸੁਆਹ ਜੰਮੀ ਪਈ। ਲੋਕਾਂ ਟੋਕਰੇ ਭਰ ਕੇ ਸੁਆਹ ਦੇ ਬਾਹਰ ਕੱਢਦੇ ਸੁੱਟ ਦਿੰਦੇ। ਜੇ ਕੱਪੜਾ ਲੀੜਾ ਪਾਉਂਦੇ ਬਾਹਰ, ਉਹ ਸਾਰਾ ਸੁਆਹ ਨਾਲ ਭਰ ਜਾਂਦਾ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ? ਤੁਸੀਂ ਕੀ ਕਹਿਣਾ ਚਾਹੁੰਦੇ?
ਅੱਗੇ ਇੱਥੇ ਮੱਡ ਸੁੱਟਦੇ, ਮੱਡ ਦਾ ਇੰਨੀ ਪ੍ਰਦੂਸ਼ਣ, ਹਵਾ ਗੰਦੀ ਆਉਂਦੀ ਹੈ, ਉਹ 'ਚ ਕੋਈ ਘੱਟੋ 10-12 ਮੌਤਾਂ ਸਾਡੇ ਪਿੰਡ ਦੀਆਂ ਹੋ ਚੁੱਕੀਆਂ ਨੇ ਕੈਂਸਰ ਨਾਲ। ਪਰ ਅਸੀਂ ਦੋ ਤਿੰਨ ਕੰਪਲੇਨ ਇਹਨਾਂ ਨੂੰ ਕੀਤੀ ਹੈ, ਨੈਸ਼ਨਲ ਨੂੰ ਕੀਤੀ, ਇਹਨਾਂ ਪੋਲਿਊਸ਼ਨ ਬੋਰਡ ਵਾਲਿਆਂ ਨੇ ਕੀਤੀ, ਪਰ ਇੱਕ ਦੋ ਵਾਰ ਆਉਂਦੇ ਆ, ਸਰਵੇ ਲਾਉਂਦੇ ਆ, ਆਪਣਾ ਕਰਕੇ ਫਿਰ ਚੱਲ ਜਾਂਦੇ। ਪਾਣੀ ਬੋਤਲਾਂ ਭਰ ਕੇ ਦਿੱਤੀਆਂ ਵਾ, ਬਾਅਦ 'ਚੋਂ ਕੋਈ ਗੱਲਬਾਤ ਕੋਈ ਐਕਸ਼ਨ ਨਹੀਂ ਹੁੰਦਾ। ਹੁਣ ਅਸੀਂ ਬੇਨਤੀ ਕੀਤੀ, ਦਿੱਲੀਓਂ ਟੀਮ ਆਈ ਹੈ, ਇਹ ਆਪਣੇ ਤੋਂ ਆਉਂਦੇ ਸਾਡੇ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਚਾਹੁੰਦੇ ਹਾਂ ਸਾਡੇ ਪਿੰਡ ਦੇ ਜੇ ਵਾਟਰ ਸਪਲਾਈ ਸਕੀਮ ਜਾਂਦੇ ਆ ਤੇ ਜਾਂ ਇਹਨਾਂ ਸੁਆਹ ਬੰਦ ਕੀਤੀ ਜਾਵੇ, ਪ੍ਰਦੂਸ਼ਣ ਹਵਾ ਬੰਦ ਕੀਤੀ ਜਾਵੇ ਤੇ ਪਾਣੀ ਮਿਲ ਵਾਲੇ ਪਾਣੀ ਆਪਣਾ ਗੰਦਾ ਬੰਦ ਕਰਨ, ਜਿੱਥੇ ਮਰਜ਼ੀ ਸੁੱਟਣ ਦਾ, ਸਾਡੇ ਜ਼ਮੀਨ ਤੇ ਨਾ ਸੁੱਟਿਆ ਪਾਣੀ ਦਾ।
ਓਕੇ।
ਉਹ ਬੰਦ ਕੀਤਾ ਜਾਵੇ।
ਧੰਨਵਾਦ।
ਆਹੋ।
ਇਹ 2 ਦਿਨਾਂ 'ਚ ਕਨੈਕਸ਼ਨ ਦੇ ਦਿੱਤਾ ਇਹਨੂੰ, ਕਹਿੰਦੇ ਕੰਪਲੇਂਟ।
का भी बुरा हाल है मेरी। 5 मिनट में आ रहा बंदा।
ਜਿੰਨੇ ਵੀ ਲੋਕ ਇਕੱਠੇ ਸੀ, ਉਹਨਾਂ ਵੱਲੋਂ ਇਹ ਗੱਲ ਕਹੀ ਵੀ ਜਿਹੜੀ ਸ਼ੂਗਰ ਮਿਲ ਦੀ ਕਾਲੀ ਸੁਆਹ ਆ, ਉਹ ਵੀ ਬੜੀ ਉੱਡਦੀ ਆ। ਦੇਖੋ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਆਹ ਕਾਲੀ ਸੁਆਹ ਆ, ਕਿੰਨੀ ਉੱਡਦੀ ਰਾਤ ਨੂੰ। ਉੱਥੇ ਹੀ ਇੱਕ ਵਿਅਕਤੀ ਵੱਲੋਂ ਹੱਥ ਮਾਰ ਕੇ ਕਣਕ ਦੇ ਆ, ਕਹਿੰਦੇ ਜਦੋਂ ਡੰਗਰਾਂ ਨੂੰ ਅਸੀਂ ਜਿਹੜੇ ਪੱਠੇ ਪਾਉਂਦੇ ਆ, ਡੰਗਰਾਂ ਦੇ ਅੰਦਰ ਜਾਂਦੀ ਜਿਹੜੀ ਜ਼ਹਿਰ ਬਣਦੀ।
ਡੰਗਰਾਂ ਦੇ ਅੰਦਰ ਜਾਂਦੀ ਕਰੇ ਬੰਦਾ ਕੀ
ਇਸ ਕਰਕੇ ਇਹ ਸੁਆਹ 'ਤੇ ਵੀ ਕੰਟਰੋਲ ਕੀਤਾ ਜਾਵੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਕਈਆਂ ਪਿੰਡਾਂ ਦੇ ਵਿੱਚ ਰਾਤ ਨੂੰ ਕੱਪੜੇ ਵੀ ਕਈਆਂ ਪਾਏ ਹੁੰਦੇ ਆ, ਉਹ ਵੀ ਸੁਆਹ ਨਾਲ ਖਰਾਬ ਹੋ ਜਾਂਦੇ ਆ, ਲੋਕਾਂ ਵੱਲੋਂ ਕਿਹਾ ਗਿਆ। ਉੱਥੇ ਹੀ ਜਦੋਂ ਅਸੀਂ ਮੁਕੇਰੀਆਂ ਖੰਡ ਮਿਲ ਦੇ ਵਿੱਚ ਉਹਨਾਂ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਫੋਨ 'ਤੇ ਹੀ ਜਾਣਕਾਰੀ ਦਿੱਤੀ ਵੀ ਸਾਡੇ ਜਿਹੜੇ ਮਿੱਲ ਦਾ ਪਾਣੀ ਆ, ਉਹ ਬਾਹਰ ਨਹੀਂ ਜਾਂਦਾ, ਜਿਹੜੀ ਸੁਆਹ ਉੱਡਦੀ ਆ, ਉਹ ਅਸੀਂ ਬੁਲਾ ਕੇ ਉੱਥੇ ਕੰਟਰੋਲ ਕਰਾਂਗੇ ਜਿਹੜੀ ਨਾ ਉੱਡੇ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਹੁਣ ਇਹ ਦੇਖਣਾ ਹੈਗਾ ਲੋਕਾਂ ਨੂੰ ਸਾਫ਼ ਪਾਣੀ ਅਤੇ ਜਿਹੜੀ ਸੁਆਹ ਉੱਡਦੀ ਆ ਉਹ ਤੋਂ, ਜਿਹੜੀ ਸੁਆਹ ਉੱਡਦੀ ਆ ਉਹ ਬੰਦ ਹੁੰਦੀ ਆ ਅਤੇ ਲੋਕਾਂ ਨੂੰ ਸਾਫ਼ ਪਾਣੀ ਮਿਲਦਾ ਕਿ ਨਹੀਂ ਮਿਲਦਾ, ਇਹ ਦੇਖਣਾ।
ਪਰ ਮੈਨੂੰ ਪਹਿਲਾਂ ਕਰ ਲੈਣ ਦੇ ਕਰ।